ਜਾਨਵਰ ਦੂਜੇ ਜਾਨਵਰ ਦੀ ਜਾਨ ਬਚਾ ਰਿਹਾ ਹੈ ਅਤੇ ਇਨਸਾਨ ਵੀਡੀਓ ਬਣਾ ਰਿਹਾ ਹੈ। ਸੜਕ ਤੇ ਇੱਕ 440 ਵੋਲਟ ਦੀ ਤਾਰ ਡਿੱਗੀ ਹੋਈ ਸੀ ਤੇ ਜਦੋਂ ਇੱਕ ਬਲਦ ਉੱਥੋਂ ਲੰਘ ਰਿਹਾ ਹੁੰਦਾ ਹੈ ਤਾਂ ਉਹ ਤਾਰ ਦੀ ਚਪੇਟ 'ਚ ਆ ਜਾਂਦਾ ਹੈ ਤੇ ਉਸ ਨੂੰ ਕਰੰਟ ਲੱਗ ਜਾਂਦਾ ਹੈ। ਇਸੇ ਵਿਚਕਾਰ ਤੁਸੀਂ ਵੇਖ ਰਹੇ ਹੋ ਕਿ ਇਹ ਸਾਰਾ ਘਟਨਾਕ੍ਰਮ ਕੈਮਰੇ ਦੇ ਵਿੱਚ ਇੱਕ ਸ਼ਖਸ ਰਿਕਾਰਡ ਕਰਦਾ ਹੈ, ਪਰ ਦੂਜੇ ਪਾਸੋਂ ਜਦੋਂ ਕੋਈ ਬੰਦਾ ਇਸ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦਾ ਹੈ ਤੇ ਇਸੇ ਵਿਚਕਾਰ ਇੱਕ ਬਲਦ ਹੋਰ ਆ ਕੇ ਕਰੰਟ ਨਾਲ ਪੀੜਿਤ ਬਲਦ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਨੂੰ ਵੀ ਕਰੰਟ ਲੱਗ ਜਾਂਦਾ ਹੈ, ਪਰ ਫਿਰ ਵੀ ਉਹ ਹਿੰਮਤ ਰੱਖਦਾ ਹੈ ਤੇ ਕਰੰਟ ਨਾਲ ਪੀੜਿਤ ਬਲਦ ਨੂੰ ਉੱਥੋਂ ਸਾਈਡ ਕਰਦਾ ਹੈ ਤੇ ਉਸ ਦੀ ਜਾਨ ਬਚਾਉਂਦਾ ਹੈ। ਪਰ ਇਹ ਸਾਰਾ ਘਟਨਾਕ੍ਰਮ ਕੈਦ ਕਰਨ ਵਾਲੇ ਤੇ ਮੌਕੇ ਤੇ ਦਰਸ਼ਕ ਬਣੇ ਇਨਸਾਨ ਸਿਰਫ ਦਰਸ਼ਕ ਹੀ ਜਾਪਦੇ ਨਜ਼ਰ ਆ ਰਹੇ ਨੇ। ਤੇ ਸ਼ਾਇਦ ਸੋਸ਼ਲ ਮੀਡੀਆ ਤੇ ਜੋ ਲੋਕ ਲਿਖ ਰਹੇ ਹਨ ਤੇ ਉਹ ਸਹੀ ਲਿਖ ਰਹੇ ਹਨ ਕਿ ਡੰਗਰਾਂ ਤੋਂ ਇਨਸਾਨਾਂ ਨੂੰ ਸਿੱਖ ਲੈਣ ਦੀ ਲੋੜ ਆ।